ਨਮੋ ਨਾਰਾਇਣ ਜੀ, ਨਮੋ ਨਾਰਾਇਣ। ਆਪਾਂ ਮਹਾਭਗਵਤਪੁਰਾਣ ਦੀ ਕਥਾ ਆਰੰਭ ਕੀਤੀ ਹੋਈ ਹੈ। ਅੱਜ ਉਹਦਾ ਦੂਸਰਾ ਦਿਨ ਹੈ, ਜਿਹਦੇ ਵਿੱਚ ਸ੍ਰੀ ਨਾਰਦ ਮੁਨੀ ਜੀ ਸੰਤ ਕੁਮਾਰਾਂ ਤੋਂ ਪੁੱਛ ਰਹੇ ਹਨ ਕਿ ਤੁਸੀਂ ਸਾਨੂੰ ਦੱਸੋ ਵੀ ਇਹ ਮਹਾਭਗਵਤਪੁਰਾਣ ਕਿੱਥੇ ਤੇ ਕਿੰਨੇ ਦਿਨਾਂ 'ਚ ਸੁਣਨੀ ਚਾਹੀਦੀ ਹੈ। ਤਾਂ ਇਸ ਦੇ ਵਿਸ਼ੇ ਵਿੱਚ ਸੰਤ ਕੁਮਾਰ ਜੀ ਕਹਿੰਦੇ ਹਨ ਕਿ ਇਹ ਰਿਸ਼ੀ ਜੀ, ਬਹੁਤ ਵਧੀਆ ਪ੍ਰਸ਼ਨ ਕੀਤਾ ਤੁਸੀਂ, ਤੁਸੀਂ ਬਹੁਤ ਵਧੀਆ ਪ੍ਰਸ਼ਨ ਕੀਤਾ। ਇਹ ਮਹਾਭਗਵਤਪੁਰਾਣ ਗੰਗਾ ਕਿਨਾਰੇ ਹਰਿਦੁਆਰ ਦੇ ਵਿੱਚ ਜੇ ਸੁਣੀ ਜਾਵੇ, ਉੱਥੇ ਬਹੁਤ ਵੱਡੇ ਵੱਡੇ ਤਾਂ ਇੱਕ ਤਾਂ ਘਣੇ ਘਣੇ ਬ੍ਰਿਛ ਨੇ ਤੇ ਇੱਕ ਉੱਥੇ ਸਾਧੂ ਮਹੰਤ ਸੰਤ ਉੱਥੇ ਬੈਠੇ ਨੇ ਕਥਾ ਪ੍ਰੇਮੀ, ਤੇ ਉੱਥੇ ਜੇ ਸੁਣਾਈ ਜਾਵੇ ਨਾ, ਤਾਂ ਇਸ ਕਥਾ ਦਾ ਬਹੁਤ ਵੱਡਾ ਪੁੰਨ ਮਿਲਦਾ ਹੈ। ਤਾਂ ਕਹਿਣ ਲੱਗੇ ਵੀ ਠੀਕ ਹੈ ਰਿਸ਼ੀਵਰੋ, ਤੁਸੀਂ ਸਾਡੇ ਨਾਲ ਚੱਲੋ ਫਿਰ, ਤੁਹਾਡੇ ਤੋਂ ਬਿਨਾਂ ਤਾਂ ਕਥਾ ਹੋਣੀ ਨਹੀਂ, ਆਪਾਂ ਹਰਿਦੁਆਰ ਚੱਲਦੇ ਹਾਂ। ਸੰਤ ਕੁਮਾਰ ਜੀ ਕਹਿਣ ਲੱਗੇ, ਚਲੋ ਫਿਰ ਚੱਲਦੇ ਹਾਂ। ਉੱਥੋਂ ਬਦਰਿਕਾ ਆਸ਼ਰਮ ਤੋਂ ਹਰਿਦੁਆਰ ਰਵਾਨਾ ਹੋ ਜਾਂਦੇ ਹਨ। ਉੱਥੇ ਪਹੁੰਚ ਜਾਂਦੇ ਹਨ। ਉੱਥੇ ਜਾ ਕੇ ਸਾਰੇ ਜਿੰਨੇ ਵੀ ਸਾਧੂ ਸੰਤ ਹੁੰਦੇ ਹਨ, ਉਹਨਾਂ ਨੂੰ ਸੁਨੇਹਾ ਲਾ ਦਿੰਦੇ ਨੇ ਕਿ ਸੰਤ ਕੁਮਾਰ ਰਿਸ਼ੀ ਨਾਰਦ ਜੀ ਨੂੰ ਮਹਾਭਗਵਤਪੁਰਾਣ ਕਥਾ ਸੁਣਾਉਣਗੇ। ਇਹ ਸਮਾਚਾਰ ਸੁਣ ਕੇ ਰਿਸ਼ੀ ਭ੍ਰਿਗੂ, ਵਸ਼ਿਸ਼ਟ, ਮੇਧਾ ਰਿਸ਼ੀ, ਗੌਤਮ ਰਿਸ਼ੀ, ਪਰਸ਼ੂਰਾਮ, ਵਿਸ਼ਵਾਮਿੱਤਰ, ਮਾਰਕੰਡੇ ਜੀ, ਵੇਦ ਵਿਆਸ, ਪਰਾਸ਼ਰ ਆਦਿ ਸਾਰੇ ਮੁਨੀ ਉੱਥੇ ਆ ਕੇ ਕਿਨਾ ਉੱਥੇ ਮਿਲ ਕੇ ਗਏ। ਤੇ ਨਦੀਆਂ ਦੇ ਵਿੱਚੋਂ ਸਾਰੀ ਨਦੀਆਂ ਕਿੰਨਰ, ਗੰਧਰਵ, ਨਾਗ, ਗੋਵਰਧਨ ਸਾਰੇ ਤੇ ਕਲਾ ਪ੍ਰੇਮੀ ਜਿਵੇਂ ਕਿ ਕਥਾਵਾਚਕ, ਮੂਰਤੀਕਾਰ ਸਾਰੇ ਆ ਕੇ ਇੱਕ ਵਾਰੀ ਦਰਸ਼ਨ ਕਰਕੇ ਗਏ ਸ਼ੌਨਕ ਆਦਿਕ ਰਿਸ਼ੀਆਂ ਦੇ ਅਤੇ ਨਾਰਦ ਮੁਨੀ ਜੀ ਤੇ। ਤਾਂ ਉੱਥੇ ਕਥਾ ਆਰੰਭ ਹੁੰਦੀ ਹੈ। ਜਦੋਂ ਕਥਾ ਆਰੰਭ ਕਰਦੇ ਹਨ ਤਾਂ ਦੇਵਤੇ ਆਉਂਦੇ ਹਨ, ਦੇਵਤੇ ਫੁੱਲ ਵਰਸ਼ਾ ਕਰਦੇ ਹਨ। ਫੁੱਲ ਵਰਸ਼ਾ ਕਰਨ ਤੇ ਉਪਰੰਤ ਉੱਥੇ ਜਿੰਨੇ ਵੀ ਕਥਾ ਪ੍ਰੇਮੀ ਆ ਕੇ ਕਥਾ ਸੁਣਨ ਵਾਸਤੇ ਪੰਗਤ ਦੇ ਵਿੱਚ ਬੈਠ ਜਾਂਦੇ ਹਨ। ਬੈਠ ਗਏ ਤਾਂ ਰਿਸ਼ੀ ਨਾਰਦ ਮੁਨੀ ਜੀ ਸਭ ਨੂੰ ਆਪਣੀ ਪੰਗਤਾਂ ਵਿੱਚ ਬਿਠਾਉਂਦੇ ਹਨ। ਲਾਈਨ ਦੇ ਵਿੱਚ ਸਾਰੇ ਬੈਠ ਕੇ ਕਥਾ ਸੁਣਦੇ ਹਨ। ਤਾਂ ਸ਼ੌਨਕ ਆਦਿਕ ਰਿਸ਼ੀ, ਹਾਂ, ਸੰਤ ਕੁਮਾਰ ਕਥਾ ਆਰੰਭ ਕਰਦੇ ਹਨ ਤੇ ਕਹਿੰਦੇ ਹਨ, ਹੇ ਰਿਸ਼ੀਵਰ, ਜੋ ਮਹਾਭਗਵਤਪੁਰਾਣ ਕਥਾ ਹੈ, ਇਸ ਦਾ ਪੁੰਨ ਜਿੰਨੇ ਵੀ ਤੀਰਥ ਹਨ, ਕਾਂਸੀ ਜੀ, ਗਿਆ ਜੀ, ਪੁਸ਼ਕਰ ਆਦਿ ਖੇਤਰ, ਇਹਨਾਂ ਦੇ ਨਹਾਉਣ ਤੋਂ ਬਰਾਬਰ ਦਾ ਪੁੰਨ ਮੰਨਿਆ ਗਿਆ ਹੈ। ਇੱਕ ਵਾਰੀ ਕਥਾ ਸੁਣਨ ਨਾਲ ਬੰਦੇ ਦਾ ਇਹ ਇਸ਼ਨਾਨ ਕਰਿਆਂ ਦੇ ਤੀਰਥਾਂ ਦੇ ਬਰਾਬਰ ਹੈ। ਇਹਦੇ ਵਿੱਚ ਜਿਹੜਾ ਮਨੁੱਖ ਧਰਤੀ ਦੇ ਵਿੱਚ ਆ ਗਿਆ, ਇਸ ਪ੍ਰਿਥਵੀ ਦੇ ਉੱਪਰ ਆਇਆ ਹੈ, ਉਹਨੂੰ ਘੱਟੋ ਘੱਟ ਇੱਕ ਵਾਰੀ ਮਹਾਭਗਵਤਪੁਰਾਣ ਜ਼ਰੂਰ ਸੁਣਨੀ ਚਾਹੀਦੀ ਹੈ। ਜਿਹੜਾ ਬੰਦਾ ਮਹਾਭਗਵਤਪੁਰਾਣ ਨਹੀਂ ਸੁਣਦਾ, ਉਹਦੀ ਮਾਤਾ ਨੂੰ ਉਹਦਾ ਜਨਮ ਦੇਣ ਦਾ ਕੋਈ ਫਾਇਦਾ ਨਹੀਂ। ਤਾਂ ਇਹਦੇ ਨਾਲ ਤਾਂ ਉਹਦੀ ਮਾਤਾ ਬਾਝ ਹੀ ਚੰਗੀ, ਕਿਉਂਕਿ ਮਹਾਭਗਵਤਪੁਰਾਣ ਕਥਾ ਇੱਕ ਇਹੋ ਜਿਹੀ ਕਥਾ ਹੈ ਜਿਹਨੂੰ ਸ੍ਰੀ ਵਿਸ਼ਨੂੰ ਭਗਵਾਨ ਨੇ ਆਪਣਾ ਵੇਦ ਵਿਆਸ ਦਾ ਅਵਤਾਰ ਧਾਰ ਕੇ ਆਪ ਕਥਾ ਲਿਖੀ ਹੈ। ਇਹ ਕਥਾ ਜਿਹੜਾ ਇਹ ਮਹਾਭਗਵਤਪੁਰਾਣ ਦਾ ਇੱਕ ਪੁੰਨ ਇਹ ਵੀ ਦੱਸਿਆ ਗਿਆ ਹੈ ਕਿ ਜੇ ਮਹਾਭਗਵਤਪੁਰਾਣ ਕਥਾ ਸੋਨੇ ਦੀ ਫਿਰਕੀ ਦੇ ਉੱਤੇ ਧਰ ਕੇ ਦਾਨ ਦਿੱਤੀ ਜਾਵੇ ਤਾਂ ਇਹ ਸਰੀਰ ਬੰਦੇ ਨੂੰ ਮੁਕਤੀ ਪ੍ਰਦਾਨ ਕਰਦੀ ਹੈ। ਮਹਾਭਾਗਵਤ ਸੁਣਨ ਸਾਰ ਹੀ ਬੰਦੇ ਦੀ ਮੁਕਤੀ ਹੱਥ ਦੇ ਵਿੱਚ ਖੜੀ ਪ੍ਰਾਪਤ ਹੁੰਦੀ ਹੈ। ਸੋ ਇਹ ਮਹਾਭਗਵਤਪੁਰਾਣ ਕਥਾ ਸੁਣਨ ਦੇ ਬਹੁਤ ਫਾਇਦੇ ਹਨ। ਇੱਕ ਇਕਾਦਤ ਗ੍ਰੰਥ ਹੈ ਜਿਹਦੇ ਵਿੱਚ ਉਹਦੇ ਜੀ ਕ੍ਰਿਸ਼ਨ ਭਗਵਾਨ ਜੀ ਦੀ ਕਥਾ ਲੀਲਾ ਦਾ ਵਰਣਨ ਸੁਣ ਕੇ ਕਹਿੰਦੇ ਹਨ ਕਿ ਕ੍ਰਿਸ਼ਨ ਭਗਵਾਨ ਦਾ ਧਿਆਨ ਧਰ ਕੇ ਕਹਿੰਦੇ ਨੇ, ਹੇ ਮਹਾਰਾਜ, ਹੁਣ ਤੁਸੀਂ ਬੈਕੁੰਠ ਧਾਮ ਚਲੇ ਜਾਓਗੇ, ਸਰੀਰ ਛੱਡ ਜਾ ਰਹੇ ਹੋ, ਤਾਂ ਇਸ ਕਲਯੁਗ ਦੇ ਵਿੱਚ ਆਮ ਸੰਸਾਰੀ ਲੋਕਾਂ ਦਾ ਕਿਵੇਂ ਕਲਿਆਣ ਹੋਊਗਾ? ਤਾਂ ਇਸ ਦੇ ਵਿੱਚ ਤਾਂ ਕ੍ਰਿਸ਼ਨ ਭਗਵਾਨ ਕਹਿੰਦੇ ਹਨ ਕਿ ਤੁਸੀਂ ਇਹ ਉਦੇ ਜੀ, ਤੂੰ ਮੇਰੇ ਜਾਣ ਤੋਂ ਉਪਰੰਤ ਬਦਰਿਕਾ ਆਸ਼ਰਮ ਚਲਿਆ ਜਾਈਂ, ਉੱਥੇ ਜਾ ਕੇ ਤਪ ਕਰੀਂ ਤੇ ਉਹ ਤੋਂ ਬਾਅਦ ਜਿਹੜੇ ਇਹ ਮਹਾਭਗਵਤਪੁਰਾਣ ਗ੍ਰੰਥ ਹੈ, ਇਹ ਲੋਕਾਂ ਦੇ ਵਿੱਚ ਕਥਾ ਦਾ ਸੰਚਾਰ ਕਰੂਗਾ, ਲੋਕਾਂ ਨੂੰ ਮੁਕਤੀ ਪ੍ਰਦਾਨ ਕਰੂਗਾ। ਸੂਤ ਜੀ ਕਹਿੰਦੇ ਹਨ, ਹੇ ਸ਼ੌਨਕ ਰਿਸ਼ੀ ਜੀ, ਤਾਂ ਜਦੋਂ ਕਥਾ ਆਰੰਭ ਹੋ ਗਈ ਤਾਂ ਉਸ ਟਾਈਮ ਗਿਆਨ ਅਤੇ ਵੈਰਾਗੇ ਉੱਠ ਕੇ ਬੈਠ ਗਏ, ਉਹਨਾਂ 'ਚ ਜਾਨ ਮਹਿਸੂਸ ਹੋ ਗਈ, ਬੁੱਧੀ ਬਹੁਤ ਪ੍ਰਸੰਨ, ਸ਼ਕਤੀ ਬਹੁਤ ਪ੍ਰਸੰਨ ਹੋਈ, ਭਗਤੀ ਬਹੁਤ ਪ੍ਰਸੰਨ ਹੋਈ। ਤੇ ਉਹਨੇ ਆ ਕੇ ਨਾਰਦ ਸ਼ੌਨਕ ਤੇ ਰਿਸ਼ੀਆਂ ਨੂੰ ਪ੍ਰਣਾਮ ਕੀਤਾ ਤੇ ਕਿਹਾ ਵੀ ਮਹਾਰਾਜ, ਤੁਸੀਂ ਬਹੁਤ ਵੱਡਾ ਕਲਿਆਣ ਕੀਤਾ ਸਾਡੇ ਤੇ, ਇਹ ਕਥਾ ਸੁਣਾ ਰਹੇ ਹੋ। ਤਾਂ ਉੱਥੇ ਸਨ ਇਹ ਮਹਾਭਗਵਤਪੁਰਾਣ ਦਾ ਪਹਿਲਾ ਵਿੱਚ ਤੁਹਾਨੂੰ ਅਗਲੀ ਕਥਾ ਸੁਣਾਵਾਂਗੇ। ਤੇ ਇੰਨਾ ਕੁ ਸਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ। ਨਮੋ ਨਾਰਾਇਣ ਜੀ, ਨਮੋ ਨਾਰਾਇਣ।